ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਦੁਪਹਿਰ ਦਾ ਹੋ ਗਿਆ, ਦੋ ਤਿੰਨ ਦਿਨਾਂ ਬਾਅਦ ਅੱਜ ਕੈਮਰਾ ਔਨ ਕੀਤਾ ਤੇ ਅੱਜ ਚੱਕਿਆ ਆਪਾਂ ਫੋਨ ਵੀਡੀਓ ਬਣਾਉਣ ਵਾਸਤੇ। ਤੇ ਢਾਈ ਵੱਜ ਗਏ ਆ, ਦੁਪਹਿਰ ਦਾ ਹੋ ਗਿਆ ਟਾਈਮ। ਤੇ ਮੇਰੀ ਨਾ ਅਸਲ ਮੈਂ ਤਬੀਅਤ ਨਹੀਂ ਸੀ ਠੀਕ ਦੋ ਤਿੰਨ ਦਿਨਾਂ ਤੋਂ, ਪਤਾ ਨਹੀਂ ਕਿਉਂ ਘਬਰਾਹਟ ਤੇ ਚੱਕਰ ਹੀ ਆਈ ਜਾਂਦੇ ਸੀਗੇ, ਪਤਾ ਨਹੀਂ ਕੀ ਹੋ ਗਿਆ, ਜਾਂ ਤਾਂ ਐਸਿਡ ਵਗੈਰਾ ਬਣ ਜਾਂਦਾ ਹੈ ਨਾ ਆਪਣੇ। ਤੇ ਹੁਣ ਵੀ ਨਾ ਸਾਹ ਕਾਫੀ ਜ਼ਿਆਦਾ ਚੜ੍ਹਦਾ, ਵੀ ਮੈਂ ਥੋੜ੍ਹੀਆਂ ਦੋ ਚਾਰ ਪੌੜੀਆਂ ਵੀ ਚੜ੍ਹਦੀ ਹਾਂ ਜਾਂ ਗੱਲ ਕਰਦੀ ਹਾਂ, ਸਾਹ ਚੜ੍ਹਦਾ। ਮੈਂ ਕਿਹਾ ਚੱਲ ਕੁੜੀਆਂ ਵੀ ਨਿੱਤ ਬੋੜੀ ਬੋੜੀ ਕਰਦੀਆਂ ਸੀਗੀਆਂ, ਹੁਣ ਪਹਿਲਾਂ ਤਾਂ ਪੰਗਾ ਕਹਿੰਦੀਆਂ ਸ਼ੁਰੂ ਕੀਤਾ, ਹੁਣ ਪਾਉਂਦੀ ਨਹੀਂ ਬਲੌਗ, ਕਿੰਨੇ ਦਿਨ ਹੋ ਗਏ ਪਾਇਆ ਨਹੀਂ। ਮੈਂ ਕਿਹਾ ਚੱਲ ਹੁਣ ਸ਼ੁਰੂ ਕਰਦੀ ਹਾਂ ਮੈਂ। ਤੇ ਦਿਖਾਉਂਦੇ ਆਪਾਂ ਥੋੜ੍ਹੇ ਜਿਹੇ ਕੱਪੜੇ ਸੀਗੇ, ਆਹ ਧੋ ਕੇ ਸੁੱਕਣੇ ਪਾ ਤੇ, ਮਾੜਾ ਜਿਹਾ ਉੱਚਾ ਹੈ। ਸਵੇਰੇ ਤੋਂ ਪਹਿਲਾਂ ਬੱਦਲਵਾਈ ਜਿਹੀ ਸੀਗੀ, ਸਟੈਂਡ ਬਾਹਰ ਕੱਢਿਆ ਅੱਜ ਤੇ ਗਾਰਬੇਜ ਸਿੱਟਿਆ ਸਾਰਾ। ਇੱਧਰ ਮੈਂ ਡਸਟਬਿਨ ਧੋ ਕੇ ਰੱਖੇ, ਪਹਿਲਾਂ ਉਹ ਸਾਫ਼ ਕੀਤਾ, ਹੁਣ ਇੱਧਰ ਆਹ ਰਸੋਈ ਵਾਲਾ ਸੀਗਾ, ਇਹ ਧੋ ਕੇ ਇੱਥੇ ਰੱਖਤਾ ਸੀਗਾ। ਮੇਰੇ ਤਾਂ ਵੈਸੇ ਹਜੇ ਫਰੂਟੀ ਕੈਨਾਂ ਤੋਂ ਲਿਆਂਦੇ ਉਦੋਂ ਦੇ ਟਮਾਟਰ ਪਏ ਆ, ਰਾਤ ਮੈਂ ਭੜਥੇ 'ਚ ਪਾਇਆ ਇੱਕ ਤੇ ਕਾਫੀ ਲੱਗੇ ਆਪਣੇ ਟਮਾਟਰ ਸੋਹਣੇ। ਬਾਹਰ ਆਹ ਸਟੈਂਡ ਬਾਹਰ ਕੱਢਿਆ ਉਦੋਂ ਦਾ, ਜਿੱਦੇ ਬੱਦਲ ਸੀਗੇ ਉਦੋਂ ਦਾ ਅੰਦਰ ਹੀ ਪਿਆ ਸੀਗਾ, ਬਾਹਰ ਹੀ ਨਹੀਂ ਸੀ ਕੱਢਿਆ। ਤੇ ਦਿਖਾਉਂਦੇ ਤੁਹਾਨੂੰ ਆਪਾਂ ਬਾਹਰ ਦਾ ਵਿਊ। ਤੇ ਆਹ ਕਿਹਨੇ ਰੱਖਤੇ ਪਿੱਲੋ ਕੱਢ ਕੇ ਬਾਹਰ। ਦੇਖੋ ਪੱਤਿਆਂ ਦਾ ਰੰਗ ਚੇਂਜ ਹੋ ਗਿਆ ਅਕਤੂਬਰ 'ਚ। ਤੇ ਠੀਕ ਆ ਮੌਸਮ, ਕਿਤੇ ਕਿਤੇ ਜ਼ਿਆਦਾ ਠੰਡ ਹੋ ਜਾਂਦੀ। ਹੁਣ ਮੈਨੂੰ ਦੋ ਤਿੰਨ ਦਿਨਾਂ ਤੋਂ ਮੇਰਾ ਸਰੀਰ, ਕੱਲ੍ਹ ਤਾਂ ਮੈਨੂੰ ਕਾਫੀ ਜ਼ਿਆਦਾ ਠੰਡ ਬਹੁਤ ਲੱਗੀ, ਅੱਜ ਮੈਨੂੰ ਫੇਰ ਥੋੜ੍ਹਾ ਜਿਹਾ ਠੀਕ ਜਿਹਾ ਮਹਿਸੂਸ ਹੋਇਆ ਸੀਗਾ। ਹੁਣ ਬਾਲ ਧੋਤੇ, ਸਿਰ 'ਚ ਤੇਲ ਤੂਲ ਲਾ ਕੇ ਸਿਰ 'ਚ ਪਾਣੀ ਪਾਇਆ, ਮੈਂ ਕਿਹਾ ਐਂ ਤਾਂ ਚੱਲਣੀ ਨਹੀਂ। ਦੇਖੋ ਐਦੂ ਗੱਲੋਂ ਫਿਰ ਮੈਨੂੰ ਗੁੱਸਾ ਜਿਹਾ ਵੀ ਚੜ੍ਹਨ ਲੱਗ ਜਾਂਦਾ ਕਿਤੇ ਕਿਤੇ। ਦੇਖੋ ਕੈਨੇਡਾ 'ਚ ਗੰਦ ਕਿੰਨਾ ਹੈ ਨਾ, ਵੀ ਸਾਰਿਆਂ ਨੂੰ ਤੁਸੀਂ ਰੁਜ਼ਗਾਰ ਦਿਓ, ਨਾਲੇ ਤੁਹਾਡਾ ਕੰਮ ਹੋਈ ਜਾਵੇ। ਇਹ ਤਾਂ ਨਾਰਮਲੀ ਚੀਜ਼ਾਂ, ਇਹ ਤਾਂ ਆਪਣੇ ਇੰਡੀਆ 'ਚ ਬਹੁਤ ਹੈਗੀਆਂ ਵੀ ਸ਼ਹਿਰਾਂ ਦੇ ਵਿੱਚ ਸਫਾਈ ਹੈਗੀ ਹੈ ਨਾ, ਨਾਲੇ ਵਿਚਾਰੇ ਜਿਹੜੇ ਵਿਹਲੇ ਫਿਰਦੇ ਆ ਉਹਨਾਂ ਨੂੰ ਕੰਮ ਧੰਦਾ ਮਿਲ ਜਾਵੇ। ਕੀ ਆ, ਵਾਰਡਾਂ ਦੇ ਹਿਸਾਬ ਨਾਲ ਤੁਸੀਂ ਦੇਈ ਚੱਲੋ। ਇੱਧਰ ਆਪਣਾ ਵੱਡਾ ਰੋਡ ਆ। ਰਾਤ ਨਾ ਸਫਾਈ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਜਿੱਦਾਂ ਦੇਖੋ ਕਿੰਨੇ ਸੋਹਣੇ ਲੱਗਦੇ ਦਰਖਤ, ਜ਼ੂਮ ਕਰਕੇ ਦਿਖਾਉਂਦੀ ਹਾਂ।
ਬਹੁਤ ਸੋਹਣਾ ਵਿਊ ਆ ਬਾਹਰ। ਧੁੰਦਲੀ ਜਿਹੀ ਆਉਂਦੀ ਹੈ ਫੋਟੋ, ਪਤਾ ਨਹੀਂ ਮੇਰਾ ਕੈਮਰਾ ਸਾਫ਼ ਕਰਨ ਵਾਲਾ ਹੈ। ਦੇਖੋ, ਲਾਲ ਪੀਲੇ ਹੋਏ ਪਏ ਆ ਪੱਤੇ। ਤੇ ਦਿਖਾਉਂਦੇ ਆਪਾਂ ਘਰੇ ਚੱਲ ਕੇ ਵੀ ਥੋੜੀ ਜਿਹੀ ਸਫਾਈ ਕੀਤੀ ਰਾਤ। ਮੈਂ ਕਿਹਾ ਚੱਲ ਇੱਥੇ ਵੀ ਵਿਚਾਰੀ ਦੀਆਂ ਦੀਵਾਲੀ ਦੀਆਂ ਸਫਾਈਆਂ ਕਰਦਾ, ਜਾ ਕੇ ਫੇਰ ਇੰਡੀਆ ਲੱਗਣਾ ਹੈ ਨਾ। ਤੇ ਚਲੋ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਮੇਰਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ। ਤੇ ਜੇ ਆਪਾਂ ਸਬਸਕ੍ਰਾਈਬ ਕੀਤਾ ਹੁੰਦਾ ਚੈਨਲ ਹੈ ਨਾ, ਫਿਰ ਬੜੀ ਆਸਾਨੀ ਦੇ ਨਾਲ ਜਦੋਂ ਹੀ ਆਪਾਂ ਪਾਉਂਦੇ ਉਦੋਂ ਹੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਬਲੌਗ ਦੀ। ਤੇ ਵੀਡੀਓ ਨੂੰ ਜਿੱਦਾਂ ਅੱਗੇ ਸਪੋਰਟ ਕਰਦੇ ਉੱਦਾਂ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ। ਚਲੋ ਜੀ, ਦਿਖਾਉਂਦੇ ਆਪਾਂ ਘਰੇ ਜਾ ਕੇ ਤੁਹਾਨੂੰ ਕੀ ਕੀ ਸਫਾਈ ਕੀਤੀ ਹੈ। ਦੇਖੋ, ਰਾਤ ਆਪਾਂ ਇੱਥੋਂ ਸਾਰਾ ਕੁਝ ਚੱਕ ਕੇ ਉਹ ਤਾਂ ਤੋਂ ਉਹਦੇ ਉੱਪਰੋਂ ਕਰਾਈ ਸਫਾਈ ਸਾਰੀ। ਮੈਂ ਤਾਂ ਮਿੰਦਰ ਨੂੰ ਮੈਂ ਹਨਾ ਆਪਾਂ ਲੈ ਕੇ ਆਂਦਾ ਹੈਗਾ ਸ਼ੂ ਰੈਕ, ਉਹਦੇ 'ਚ ਸਾਰੇ ਤਾਂ ਸ਼ੂ ਪਾਏ, ਫਿਰ ਜਿਹੜਾ ਥੋੜੀ ਜਗ੍ਹਾ ਉਹਦੇ ਵਿੱਚ ਬਚ ਗਈ ਸਪੇਸ, ਉਹਦੇ 'ਚ ਆਪਾਂ ਰੱਖ ਤੇ ਸਮਾਨ। ਇੱਥੇ ਸਾਫ਼ ਕਰਕੇ ਆ ਸਾਰੇ ਮੈਨੂੰ ਬੜੇ ਸੋਹਣੇ ਲੱਗਦੇ ਸੀ ਮਨਪ੍ਰੀਤ ਦੇ ਟੀਵੀ ਦੇ ਥੱਲੇ ਰੱਖੇ ਹੋਏ। ਤੇ ਆ ਮੈਂ ਇੱਥੇ ਲਿਆ ਕੇ ਰੱਖਿਆ ਫਲਾਵਰ, ਮੈਂ ਕਿਹਾ ਸੋਹਣੀ ਚੱਲ ਤੇਰੀ ਵੀ ਮੈਂ ਸਫਾਈ ਕਰਾ ਜਾ ਹੈ ਨਾ। ਇਹਨੂੰ ਰਾਤ ਨੂੰ ਜਗਾ ਦਿੰਨੇ ਹੁੰਨੇ ਆ, ਦਿਨੇ ਬੰਦ ਕਰ ਦਿੰਨੇ ਆ ਤੇ ਸੋਹਣਾ ਲੱਗਦਾ। ਦੀਵਾਲੀ ਵਾਲੀ ਰਾਤ ਮੈਂ ਕਿਹਾ ਜਗਾ ਲਈ ਉਹਦੇ ਹੈ ਨਾ। ਦੀਵਾਲੀ ਵੇਲੇ ਤਾਂ ਇੱਥੋਂ ਹੀ ਹੋਊਗੀ, ਉਦੋਂ ਬਾਅਦ ਚ ਚਲੋ। ਤੇ ਆ ਲਿਆਂਦਾ ਆਪਾਂ ਸ਼ੂ ਰੈਕ। ਆਈ ਮਾਂ, ਦੇਖਾਂ ਮਾਂ ਖੋਲ ਕੇ। ਦੇਖੋ, ਅੱਗੇ ਛੋਟਾ ਸੀਗਾ ਤੇ ਡੱਬਿਆਂ ਦੇ ਵਿੱਚ ਜਿਹੜੀਆਂ ਜੁੱਤੀਆਂ ਪਈਆਂ ਨਾ, ਉਧਰ ਬਾਰੀ ਬੁਰੀ ਦੇ ਵਿੱਚ ਪਤਾ ਹੀ ਨਹੀਂ ਸੀ ਲੱਗਦਾ ਧਨਵਿੰਦਰ ਨੂੰ ਵੀ ਮੇਰੀਆਂ ਜੁੱਤੀਆਂ ਕਿਹੜੀ ਮੇਰੀ ਪਾਉਣ ਵਾਲੀ ਹੈ ਕਿਹੜੀ। ਤੇ ਹੁਣ ਸਾਰੀਆਂ ਇੱਕ ਚ ਲੱਗ ਗਈਆਂ। ਆ ਵਾਧੂ ਘਾਟੂ ਜਿਹਾ ਸਮਾਨ ਆਪਾਂ ਥੱਲੇ ਰੱਖਤਾ ਇਹਦੇ ਵਿੱਚ। ਇਹ ਲੈ ਕੇ ਆਂਦਾ ਕਿਸੇ ਦੇ ਘਰੋਂ ਹੀ, ਵੈਸੇ ਜੇ ਵੀ ਬ੍ਰਾਂਡ ਨਿਊ ਹੀ ਆਪਾਂ ਦੇਖਦੇ ਸੀਗੇ ਤਾਂ ਉਹ ਸੀਗਾ ਪੈਂਹਠ ਦਾ, ਪੈਂਹਠ ਡਾਲਰ ਦਾ ਜਾਣੀ, ਤੇ ਇਹ ਆਪਾਂ ਨੂੰ ਮਿਲ ਗਿਆ ਹੈਗਾ ਤੀਹ ਡਾਲਰ ਦਾ ਲਿਆਂਦਾ। ਫਿਰ ਮੈਂ ਕਿਹਾ ਚੱਲ ਇਹਦੇ ਚ ਸਮਾਨ ਆਹ ਟੈਚੀ ਉੱਤੇ ਮੈਂ ਲੈ ਕੇ ਗਈ ਸੀਗੀ, ਉਹ ਉਵੇਂ ਦਾ ਬਾਹਰ ਹੀ ਪਿਆ ਵਾ। ਚੱਕਦੇ ਹੁਣ ਕਰਦੀ ਇੱਧਰ ਸਫਾਈ, ਥੋੜਾ ਜਿਹਾ ਰਸੋਈ 'ਚ ਖਲਾਰਾ ਪਿਆ ਵਾ ਥੋੜਾ ਜਿਹਾ। ਹਜੇ ਮੈਂ ਤਾਂ ਅੱਗੇ ਕਹੀ ਜਾਂਦੀ ਸਿਮਰ ਨੂੰ, ਮੈਂ ਕਿਹਾ ਮੇਰੇ ਲੂਰੀਆਂ ਬਹੁਤ ਉੱਠੀ ਜਾਂਦੀਆਂ ਵੀ ਮੈਂ ਆਹ ਵੀ ਕੰਮ ਕਰਦਾ ਆਹ ਵੀ ਕੰਮ ਕਰਦਾ, ਪਰ ਮੇਰੀ ਨਾ ਹਜੇ ਸਿਹਤ ਨਹੀਂ ਇਜਾਜ਼ਤ ਦੇ ਰਹੀ, ਪਤਾ ਨਹੀਂ ਕੀ ਹੋ ਗਿਆ। ਤੇ ਮੈਂ ਕਿਹਾ ਚੱਲ ਥੋੜੇ ਬਹੁਤੇ ਕੰਮ ਕਰਦੇ, ਜਦ ਨੂੰ ਧਨਵਿੰਦਰ ਆ ਜਾਊਗੀ ਫਿਰ ਉਹਦੇ ਆਈ ਤੋਂ ਰੋਟੀ ਬਣਾਉਂਦੇ ਆ।
ਲੈ ਹੁਣ ਅੱਜ ਤੋਰਿਆ ਆਉਣਾ, ਹੁਣ ਨਾ ਆਈ। ਆ ਚੱਲੀਏ ਰੀਆ। ਅੱਜ ਕੀ ਸੁ- ਪਾਈ ਫਿਰਦੀ ਐ ਇਹ?
ਬੀਚ ਜਾਣਾ, ਬੀਚ ਜਾਣਾ।
ਸਿੰਡਰੇਲਾ ਬਣੀ ਆ ਅੱਜ ਤਾਂ। ਬੀਚ ਕੀ?
ਕਿੱਥੇ ਕਹਿੰਦੀ?
ਓ ਅੱਛਾ, ਸੱਚ ਅ, ਸ- ਸਨੀ ਵੀਰੇ ਨੇ ਫੋਨ ਲਾਇਆ ਸੀਗਾ, ਉਦੋਂ ਹੀ ਲਾਇਆ ਸੀ? ਓਕੇ, ਮੈਂ ਲਾਇਆ ਸੀ, ਚੱਕਿਆ ਨਹੀਂ ਉਹਨਾਂ ਨੇ।
ਆ ਜਾ ਚੱਲੀਏ।
ਬਾਏ। ਬਾਏ। ਸੋਹਣੀ ਲੱਗਦੀ ਹੈ ਨਾ?
ਫੜ ਲਾ, ਮੈਂ ਤਾਂ ਫੇਰ ਚੱਕਰ ਜੇ ਹੋਣ ਲੱਗ
On the following unacceptable plastic bag ਹੀ ਆ ਵਿੱਚ।
ਤੇ ਆਪਣਾ ਤਾਂ ਉਹ ਹੋ ਜਾਂਦਾ ਵਿੱਚ।
ਹਾਂ, ਆਪਣਾ ਨਹੀਂ।
ਅੱਛਾ।
ਕਿੱਦਣ ਦੀ ਪਈ ਆ? ਅੱਠ ਦੀ, ਅੱਜ ਹੀ ਪਈ ਆ।
ਹੂੰ।
ਅੱਜ ਹੀ ਚੱਕਣ ਆਏ ਸੀ। ਲਓ ਵੀ ਆਪਾਂ ਚੱਲੇ ਹੈਗੇ ਸਰੀ, ਨਾਲੇ ਤਾਂ ਸਿਮਰਨ ਨੂੰ ਹੁਣ ਵੀ ਦਿਆ ਕਰਕੇ ਆਉਣਾ ਚੰਗੀ ਤਰ੍ਹਾਂ ਹੀ।
I will be back soon.
ਇਹ ਕਿਹਨੇ ਕੱਢ ਕੇ ਰੱਖ
ਪਤਾ ਨਹੀਂ। Okay guys, bye. We are going.
ਤੇ ਦਿਖਾਉਨੇ ਆ ਕੀ ਕੰਮ ਕਰਕੇ ਆਉਨੇ ਆਪਾਂ ਸਰੀ।
We are going on work.
ਲਓ ਜੀ, ਆਪਾਂ ਪਹੁੰਚੇ ਹੈਗੇ ਆ ਸੁਪਰ ਸਰੀ ਸੁਪਰ ਮਾਰਕੀਟ ਆ ਗਏ ਆਪਾਂ। ਮੈਂ ਕਿਹਾ ਇੱਥੇ ਤਾਂ ਮੇਲਾ ਲੱਗਿਆ ਪਿਆ ਧਰਮਿੰਦਰ।
ਤੇ ਹਾਂ, ਦੀਵਾਲੀ ਕਰਕੇ ਆ।
ਪੈਸਾ ਨਾ ਭਾਲੂ ਕਾ।
ਫੜ ਲਾ ਭਾਲੂ ਕਾਕਾ।
ਚੱਲ ਆ ਜਾਓ ਹੁਣ।
ਹਾਂ, ਇੱਥੋਂ ਲਾਦੇ ਨੀ ਚੱਕਣੇ।
ਲੌਕ ਲਾਤਾ।
ਮੈਂ ਕਿਹਾ ਤੂੰ ਬੜੇ ਉਹ ਲਾਈ ਬੈਠੇ ਫੁੱਲ ਫੁੱਲ, ਫਿਰ ਮੈਨੂੰ ਯਾਦ ਆ, ਮੈਂ ਕਿਹਾ ਆਹੀ ਤਾਂ ਹੈਗਾ ਵੀ ਉੱਥੇ। ਸਹੀ ਕਰੇਲੇ ਖਾਣੇ
ਫਿਰ ਜਾਣਾ ਉਦੋਂ ਬਣਾਇਓ।
ਕਿੱਦਣ?
ਜਿੱਦਣ ਲਿਆਊਗਾ। ਓਏ, ਇਹ ਪੰਜਾਬੀ ਸਟੋਰ ਆ।
ਲਫਾਫਾ ਚੱਕ।
ਨਾ ਟੋਕਰੀ ਚੱਕੀ ਆ ਸਿਮਰਨ, ਟੋਕਰੀ ਤਾਂ ਚੱਕ ਲੈ ਨਾ, ਲਫਾਫਾ ਚੱਕਿਆ ਮੈਂ ਭੱਜ ਕੰਮ ਲੱਗ ਗਿਆ।
ਮੜੇ ਪਿਛਲੀ ਵਾਰ ਆਪਾਂ ਬਾਹਲੀਆਂ ਲੈ ਲਈਆਂ, ਥੋੜੀਆਂ ਲਵਾਂ,
ਹੈਂ?
ਥੋੜੀਆਂ ਲਵਾਂ।
ਨਹੀਂ ਨਹੀਂ, ਉਹ ਥੋੜਾ ਸੀਗਾ।
ਨਹੀਂ ਮਰ ਜਾ ਨਾ, ਦੁਕਾਨ ਪਾ ਕੇ ਬਹਿਣਾ ਤੂੰ।
ਲਿਫਾਫਾ ਇੱਕ ਹੋਰ ਚੱਕ ਲਾ। ਲਿਫਾਫਾ ਵੀ ਆ ਸੇਮ ਆ ਉੱਥੋਂ ਵਾਲਾ ਰੇਟ ਤੇ ਆਹ ਹੈ। ਫਿਰ ਹੁਣ ਤੈਨੂੰ ਪਤਾ ਕੀ ਹੈ, ਮੈਂ ਤਾਂ ਅੱਜ ਲੈ ਫੜ।
ਵੀ ਮੈਂ ਤੇ ਸਟੋਰ ਤੇ ਲੱਗੀ ਹੋਈ ਹਾਂ।
ਓਹੋ, ਲੈ ਕੇ ਤਾਂ ਤੁਸੀਂ ਆਉਨੇ ਬਸ।
ਬੇਸਣ, ਬੇਸਣ ਨਹੀਂ ਲੈਣਾ? ਬੇਸਣ ਹੈ ਨਹੀਂ ਘਰੇ।
ਹਾਂ, ਬੇਸਨ ਥੋੜਾ ਉਹ।
ਆ ਰਿਹਾ ਬੇਸਣ, ਆ ਰਿਹਾ ਪਿਆ ਬੇਸਣ।
ਕਿਹੜਾ ਬੇਸਣ ਹੈ ਤਾਂ?
ਆ ਵੇ ਬੇਸਣ। ਕਿਹੜਾ?
ਅੱਛਾ।
ਥੱਲੇ ਵਾਲਾ ਕਿਹੜਾ?
ਕਿਹੜਾ?
ਕਿਹੜਾ ਬੇਸਣ ਨਹੀਂ ਲਿਖਿਆ? ਕਿੱਥੇ ਲਿਖਿਆ? ਜਦੋਂ ਵੱਜੀ ਨਾ ਇੱਕ ਦੇਖਣਾ, ਸਾਰੇ ਲੱਗ ਜਾਣੇ ਇੱਥੇ ਤੇ।
ਬੇਸਣ ਵੱਡੀਆਂ। ਅੱਛਾ, ਫਿਰ ਆਹ ਹੀ ਲੈਣਾ? ਇਹ ਦੋ ਕਿਲੋ ਆ ਕਿ ਛੋਟਾ ਲੈਣਾ?
ਉਹ ਲੈਣਾ, ਉਹ ਲੈ ਲਾ।
ਕਿਹੜਾ? ਆਹ ਵਾਲਾ?
ਕੀ ਆਟਣਾ ਚੱਕ ਕੇ ਬੇਸਣ ਨਹੀਂ ਜ਼ਿਆਦਾ ਚੰਗਾ।
ਹਾਂ, ਆਹ ਨਹੀਂ ਫੜ ਸਕਦੇ ਆ। ਆ ਬਗੌੜ ਮੇਰੇ ਨਾਲ ਤੇ ਕੈਮਰਾ ਨਹੀਂ ਦੇਖਣਾ। ਹੁਣ ਤੇਲ ਫਿਰ ਸਰੋਂ ਦਾ ਛੋਟਾ ਗੇਲਣ ਵਾਲਾ ਹੀ ਵੇਖ ਲੈਂਦੇ ਆ।
ਆ ਦੀਵੇ ਆ।
ਸਵੇਰੇ ਆਂਟੀ ਤੋਂ ਫੜਨਾ ਪੈਣਾ ਤੇ ਆਪਾਂ ਆਪਦਾ ਹੀ ਕਿਉਂ ਨਾ ਲੈ ਕੇ
ਨਹੀਂ ਜੀ, ਲੋੜ ਨਹੀਂ ਗੀ ਸਾਨੂੰ ਇੱਥੇ। ਅਸੀਂ ਇੱਥੇ ਕਿਹੜੇ ਆ ਗਏ
ਗਜਰੇਲਾ ਹੀ ਲੈ ਲਾਂਗੇ ਸਮਾਨ।
ਬੋਲ ਗਜਰੇਲਾ ਤੇ ਆਉਣਾ, ਜਿਵੇਂ ਉਹ ਕਹਿੰਦਾ ਮਿੱਠੇ ਨਾਲ ਕਹਿੰਦੇ ਖਵਾ ਦੇ ਪੀਰ ਦੀ ਕੜਾਹੀ ਦੇ। ਉਹ ਗੱਲ ਤੇਰੀ ਵੀ, ਆਪਾਂ ਇੱਥੇ ਕਿਹੜੇ ਲੰਗਰ ਲਾਉਣੇ।
ਇਹ ਉਹਦੀ ਤਾਂ ਕੜਾਹੀ ਵੀ ਆਂਟੀ ਦੀ ਬਹੁਤ ਵਧੀਆ ਲੱਗਦੀ।
ਹਾਂ, ਤੇ ਫਿਰ ਆਪਾਂ ਉਹਨਾਂ ਤੋਂ ਹੀ ਲੈ ਲਾਂਗੇ।
ਤੇ ਘਰੇ ਵੀ ਤਾਂ ਪਈ ਐ, ਇਹ ਵੀ ਤਾਂ ਘਰੇ ਵੀ ਪਈ ਐ ਐਡੀ ਕੁ ਕੜਾਹੀ ਤਾਂ ਵੱਡੀ।
ਘਰ ਦੀ ਗੱਲ ਆ, ਘਰ ਦੀ ਗੱਲ ਆ। ਤੂੰ ਐਵੇਂ ਨਾ ਮੰਮੀ ਚੱਕੀ ਲਾਈ ਅੱਗੇ ਹੁੰਦਾ ਆਪਾਂ ਦੁੱਧ ਚੱਲ ਫਿਰ।
ਨਹੀਂ ਲੱਗੇ।
ਹਾਂ, ਆਪਾਂ ਨੂੰ ਦੁੱਧ ਵੀ ਫੜਨਾ ਆਪਣਾ ਦੇ ਰੋਲ ਰੱਖ
ਆ ਲੈ ਸਤਾਰਾਂ ਦਾ।
ਹਾਂ, ਤੇ ਅੱਠਾਂ ਦਾ
ਤੇ ਭੈਣੇ ਉਹ ਉੱਥੇ ਵੀ ਵੱਡੀ ਇਹਨਾਂ ਨੂੰ ਹੀ ਆ ਗਈ।
ਆਪਾਂ
ਹਾਂ, ਨਹੀਂ, ਆਹ ਤਾਂ ਛੇ ਸੱਤਾਂ ਦਾ ਹੀ ਆ।
ਮੈਂ ਵੀ ਹੁਣ ਮਹਿੰਦੀ ਤੋਂ ਪਤਾ ਲੱਗਿਆ ਵੀ ਕਰਵਾ ਚੌਥ ਹੋਣਗੇ ਕਦੋਂ ਤੋਂ।
ਕਿਦੋਂ ਨਾ ਦੀਵਾਲੀ ਤੋਂ ਪਹਿਲਾਂ ਹੋਊਗਾ?
ਹੂੰ।
ਲੈ ਕਿੰਨਾ ਸੋਹਣਾ, ਮੈਂ ਤਾਂ ਅੱਗੇ ਕਹਿੰਦੀ।
ਆ ਮੈਨੂੰ ਲੱਗਦਾ ਅਗਲੇ ਹਫ਼ਤੇ ਹੀ ਆ।
ਅੱਛਾ, ਆ ਕਰਵਾ ਚੌਥ ਦਾ ਦੇਖੋ ਕਿੰਨੀਆਂ ਸੋਹਣੀਆਂ ਗੜਵੀਆਂ ਥਾਲੀਆਂ। ਮਣੀ ਫੇਰ ਫੇਰ ਆਵੇਂਗੀ ਦੀਵਾਲੀ ਦੀ ਵੇ ਲੈ ਹੀ ਲੈ ਜਿਹੜੇ ਲੈਣੇ ਦੋ। ਸੌਗੀ ਹੈਗੀ ਆ ਪਿੰਨੀਆਂ ਦੇ ਵਿੱਚ ਪਾਉਣ ਨੂੰ?
ਕੁਛ ਨਹੀਂ ਜੀ, ਸੌਗੀ ਦੇ ਬਿਨਾਂ ਖਾ ਲਿਓ।
ਕੀ ਆ ਸੌਗੀ?
ਨਹੀਂ ਹੈ ਨਹੀਂ ਜੀ, ਉਹ ਉੱਥੋਂ ਲਵਾਂਗੇ, ਉਹ ਫਿਰ ਸਸਤੀ ਵਧੀਆ ਮਿਲਦੀ ਸੁਪਰ ਸਟੋਰ ਤੋਂ।
ਦੇਖੀ ਰੌਣਕ ਜਿੱਡੀਆਂ ਜਿਹੜੀਆਂ ਆ। ਦੇਖ, ਮਨਪ੍ਰੀਤ ਨੂੰ ਭੇਜਾਂਗੇ ਵੀਡੀਓ ਹਟੜੀਆਂ। ਆ ਕੀ ਆ? ਅੱਛਾ, ਕਰਵਾ ਚੌਥ ਵਾਸਤੇ ਛਾਨਣੀਆਂ ਕਰੂਏ। ਚਲੋ ਆ ਜਾਓ। ਦੀਵਾਲੀ ਦਾ ਕਰਕੇ ਬਾਹਰ ਦੇਖੋ ਕਿੰਨੀ ਰੌਣਕ ਆ। ਸਾਰੇ ਆਪਣੇ ਪੰਜਾਬੀ ਆ ਸਰੀ ਦੇ ਵਿੱਚ ਤੇ ਪੰਜਾਬੀ ਸਾਰੀਆਂ ਇੱਥੇ ਪੰਜਾਬੀ ਦੁਕਾਨਾਂ ਐ ਜਿੰਨੀਆਂ ਵੀ ਆ। ਸਿਮਰਨ ਨੂੰ ਮੈਂ ਕਿੱਥੇ ਕਹੀ ਜਾਂਦੀ ਸੀਗੀ, ਮੈਂ ਕਿਹਾ ਹਾਂ ਉਹ ਵੀ ਉੱਥੇ ਲੱਗਾ ਵਾ। ਮੈਂ ਦੇਖ ਕੇ ਆਉਂਦੀ ਉੱਥੇ ਵੀ, ਦਿਖਾਉਂਦੇ ਆ ਤੁਹਾਨੂੰ ਜਾ ਕੇ ਆਪਾਂ ਕਿਹੜੀ ਚੀਜ਼ ਲੱਗੀ ਆ। ਜਿਊਲਰੀ ਲੱਗੀ ਆ ਮੈਨੂੰ ਲੱਗਦਾ ਸ਼ਾਇਦ। ਜਦੋਂ ਉਹਨਾਂ ਨੇ ਬਿੱਲ ਕਰਾ ਕੇ ਆਉਣਾ ਉਦੋਂ ਨੂੰ ਮੈਂ ਆ ਜਾਊਂਗੀ ਬਾ ਇੱਧਰ ਗੱਡੀ ਕੋਲੇ। ਲਓ ਜੀ, ਬਹੁਤ ਦੂਰ ਆਏ ਸੀਗੇ ਆਪਾਂ ਦੁੱਧ ਲੈਣ ਵਾਸਤੇ। ਦੁੱਧ ਦਾ ਰੇਟ ਦੇਖੋ, ਮੱਝ ਦਾ ਦੁੱਧ ਹੈਗਾ ਛੱਬੀ ਡਾਲਰ ਦਾ, ਇੱਕ ਅਠਾਰਾਂ ਦਾ, ਇੱਕ ਲੀਟਰ ਵਾਲਾ। ਤੇ ਹੁਣ ਆਪਾਂ ਉਹ ਛੋਟੇ ਅਠਾਰਾਂ ਵਾਲਾ ਹੀ ਲੈ ਲੈਂਦੇ ਆ, ਕਿਉਂਕਿ ਖੋਆ ਕੱਢਣਾ ਤੇ ਖੋਆ ਫਿਰ ਵਿੱਚੋਂ ਵੀ ਵਧੀਆ ਨਿਕਲ ਆਊਗਾ। ਇਹ ਲੈ ਲੈਂਦੇ ਆ ਅਠਾਰਾਂ ਦੀਆਂ ਚਾਰ ਇਹ ਲੈਂਦੇ। ਚੱਲ ਮਣੀ ਆ ਜਾ ਫਿਰ, ਚੱਕ ਲੈ ਹੁਣ। ਮਨ ਆ ਜਾ ਪੁੱਤ, ਕੱਢ ਫਿਰ। ਲੈ ਮੈਂ ਚੱਕਾਂ। ਕਿੰਨੀਆਂ ਕੱਢਾਂ ਹੁਣ? ਦਸ।
ਦਸ ਕੱਢਾਂ ਕਿ ਅੱਠ?
ਦਸ ਕਿ ਅੱਠ ਲੀਟਰ ਬਹੁਤ ਆ। ਤੁਸ
ਬਹੁਤ ਅੱਠ ਵੀ ਬਹੁਤ ਆ।
ਤੁਸੀਂ ਦੱਸੋ ਕਿ ਪੰਜ।
ਅੱਠ ਕਿੰਨੇ ਦੀਆਂ ਆਉਣਗੀਆਂ?
ਛੱਤੀ।
ਹੈ?
ਛੱਤੀ।
ਤੇ ਪੰਜ ਇੱਕ ਕਿੰਨੇ ਦੀ ਆ ਇਹ?
ਇੱਕ ਦਾ ਨਹੀਂ ਲਿਖਿਆ ਉਹਨਾਂ ਨੇ, ਚਾਰ ਲਿਖਿਆ ਅਠਾਰਾਂ ਦੀਆਂ।
ਚਾਰ ਅਠਾਰਾਂ ਦੀਆਂ,
ਪੰਜ ਡਾਲਰ ਦੀ ਇੱਕ ਆ।
ਪੰਜ ਡਾਲਰ ਦੀ ਹੈ। ਤੇ ਆ ਲੈ ਲੈਨੇ ਤੀਹਾਂ ਦੀਆਂ, ਛੇ ਪੰਜ ਤੀਹ, ਬਹੁਤ ਆ।
ਤੇ ਦੋ ਹੋਰ ਪਾ ਕੇ ਤੇ ਛੇ ਡਾਲਰ ਦਾ ਹੀ ਫਰਕ ਪੈਂਦਾ ਵਾ, ਨਾਲੇ ਸਸਤੀਆਂ ਪੈਣਗੀਆਂ। ਦੋ ਹੋਰ ਕੱਢ ਲਓ।
ਅੱਠ ਹੋ ਗਈਆਂ।
ਹੂੰ। ਬਸ।
ਕਾਹਦੇ ਤੇ ਧਰਾਂ ਇਹਨਾਂ ਨੂੰ? ਲੋ ਵੀ ਟਾਈਮ ਕਾਫੀ ਹੋ ਗਿਆ, ਆਪਾਂ ਆ ਗਏ ਘਰੇ ਤੇ ਦੁੱਧ ਰੱਖਿਆ ਗਰਮ ਹੋਣਾ। ਤਰਜਿੰਦਰ ਕਹਿੰਦੀ ਭੁੱਖ ਨਹੀਂ ਗੀ, ਰੋਟੀ ਖਾਣੀ ਨਹੀਂ ਗੀ, ਦੁੱਧ ਹੀ ਪੀ ਕੇ ਪੈ ਜਾਣਾ ਮੰਮੀ। ਤੇ ਉਹ ਗਈ ਆ ਤੇਲ ਪਾਉਣ। ਸਿਮਰਨ ਨੂੰ ਛੱਡਿਆ ਹੁੰਦਾ ਘਰੇ, ਸੁੰਨ ਸਰਾਂ ਹੋਈ ਪਈ ਆ, ਸੁੰਨਾ ਸੁੰਨਾ ਹੋ ਗਿਆ ਘਰ। ਜਵਾਕੜੀਆਂ ਜਿਹੀਆਂ ਨਾਲ ਰੌਣਕਾਂ ਰਹਿੰਦੀਆਂ ਹਨਾ। ਆ ਕੱਲ ਸ਼ੂ ਰੈਕ ਲੈ ਕੇ ਆਂਦਾ ਸੀਗਾ, ਅੱਜ ਤੁਹਾਨੂੰ ਦਿਖਾਇਆ ਸੀ। ਫਿਰ ਕਮਰੇ ਦੀ ਥੋੜੀ ਸੈਟਿੰਗ ਜੀ ਕਰਨ ਵਾਲੀ ਹੋ ਗਈ ਤੇ ਸਿਮਰਨ ਆਪਦਾ ਵਿਚਾਰੀ ਪਾ ਕੇ ਸਮਾਨ ਵਗੈਰਾ ਰੱਖ ਗਈ ਆ। ਹਜੇ ਮੈਂ ਚਾਦਰ ਵਿਛਾਉਣੀ ਆ, ਇੱਥੇ ਗੱਦਾ ਸੀ ਜਿਹੜਾ ਉਹ ਚੱਕਿਆ। ਹੁਣ ਉਹਨੇ ਤਾਂ ਆਉਣਾ, ਬਸ ਇੱਕ ਰਾਤ ਰਹਿਣ ਆਊਗੀ ਸ਼ਾਇਦ, ਬੜਾ ਟਾਈਮ ਨਹੀਂ ਆ। ਆਪਦਾ ਸਮਾਨ ਪੈਕ ਕਰਕੇ ਰੱਖ ਦਈਏ, ਇਹ ਸੁੱਖ ਦੇ ਟਰੱਕ ਤੇ ਰੱਖਣਾ, ਆਪਾਂ ਗੱਦਾ ਸਾਂਭਣਾ ਹੈਗਾ। ਇਹ ਹੁਣ ਖਲਾਰਾ ਹੌਲੀ ਹੌਲੀ ਚੱਕਿਆ ਜਾਣਾ। ਇੱਕ ਮੇਰਾ ਉਧਰ ਕੰਮ, ਹੁਣ ਦੁੱਧ ਲਿਆਂਦਾ ਅੱਜ ਮੱਝ ਦਾ ਖੋਆ ਬਣਾਉਣ ਵਾਸਤੇ, ਸਵੇਰੇ ਮੈਂ ਖੋਆ ਵੀ ਕੱਢਣਾ ਹੈਗਾ। ਅੱਜ ਤਾਂ ਸੱਚੀ ਸਰੀ ਜਾਣਾ ਸੀ ਕਰਕੇ ਮੈਂ ਥੋੜੀ ਜਿਹੀ ਵੀਡੀਓ ਬਣਾ ਲਈ ਹੈ ਹਨਾ, ਨਹੀਂ ਮੇਰਾ ਅੱਜ ਮਨ ਜਮਾ ਨਹੀਂ ਸੀਗਾ ਵੀਡੀਓ ਬਣਾਉਣ ਨੂੰ। ਮੈਂ ਕਿਹਾ ਜਿੱਥੇ ਹੋਰ ਤੇ ਫਿਰ ਸਿਮਰਨ ਹੋਣੀ ਕਹਿੰਦਾ ਬਣਾ ਲੈ, ਚੱਲ ਦੁੱਧ ਨੂੰ ਉਬਾਲਾ ਜਿਹਾ ਆ ਜਾਊਗਾ। ਤੇ ਸਿਮ ਤੇ ਲਾ ਕੇ ਰੱਖ ਦਿੰਨੇ ਆ। ਬੈਟਰੀ ਵੀ ਮੇਰੇ ਫੋਨ ਦੀ ਜਮਾਂ ਡਾਊਨ ਹੋਣ ਵਾਲੀ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ the and ਕਰ ਦਈਏ ਤੇ ਫੋਨ ਮੈਂ ਲਾ ਦਾਂ ਚਾਰਜ ਤੇ ਫਿਰ ਮੈਂ ਕਰਦੀ ਹਾਂ ਐਡੀਟਿੰਗ ਥੋੜਾ ਟਾਈਮ ਬਾਅਦ ਚ। ਨਾਲੇ ਦੁੱਧ ਪੀ ਲਾਂਗੇ ਬੈਠ ਕੇ ਤੇ ਨਾਲੇ ਬਲੌਗ ਤੁਹਾਡੇ ਤੱਕ ਪਹੁੰਚਾ ਦਾਂਗੇ। ਚਲੋ ਜੀ।